ਤੇ ਮੈਂ ਆਖਿਆ ਫਿਰ ਹੁਣ ਤੁਸੀਂ ਮੇਰੇ ਵੀ ਗੋਲੀ ਮਾਰ ਦਿਓ, ਮੈਂ ਕਿਹੜਾ ਹੁਣ ਜਿਉਂਦਾ ਜੀ। ਹਾਂਜੀ, ਉਹੀ ਮੇਰਾ ਵੱਡਾ ਲੜਕਾ ਸੀ, ਉਹ ਪੜ੍ਹਾਇਆ ਲਿਖਾਇਆ ਸੀ ਜੀ, ਉਹੀ ਇਹਨਾਂ ਨੇ ਝੂਠੇ ਪੁਲਿਸ ਮੁਕਾਬਲੇ 'ਚ ਸ਼ਹੀਦ ਕਰਤਾ ਜੀ। ਪਰ ਕੋਈ ਉਹਨਾਂ ਨੇ ਸਾਨੂੰ ਲੀੜਾ ਕੱਪੜਾ ਕੁਝ ਵੀ ਨਹੀਂ ਦਿਖਾਇਆ ਜੀ। ਹਾਂਜੀ, ਉਹ ਤਾਂ ਇੰਨਾ ਨੇਕ ਬੰਦਾ ਸੀ ਆ, ਸਕੂਲ ਦੇ ਬਾਹਰ ਤਾਂ ਜ਼ਰੂਰ 10 ਮਿੰਟ ਖੜ੍ਹ ਜਾਂਦਾ ਸੀ, ਉਹਦਾ ਪਿੰਡ ਦੀ ਸੱਥ 'ਚ ਵੀ ਨਹੀਂ ਸੀ ਜਾਂਦਾ ਜੀ। ਇੰਨਾ ਘਾਣ ਕੀਤਾ ਸਿੱਖੀ ਦਾ ਜੀ, ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਜੀ। ਘਰ ਵਿੱਚ ਤਾਂ ਬਿਲਕੁਲ ਠੀਕ ਮਾਹੌਲ ਸੀ ਜੀ, ਕੋਈ ਉਹ ਨਹੀਂ ਸੀ ਗੱਲਬਾਤ। ਉਹਦਾ ਅਚਾਨਕ ਹੀ ਚੱਕ ਲਿਆ ਜੀ, ਬਸ ਕਿਤੇ ਕੇਸਾਂ ਦਾੜ੍ਹੀ ਕਰਕੇ ਜੀ। ਉਦੋਂ ਦਾ ਬੇਅੰਤ ਦਾ ਆਰਡਰ ਸੀ ਵੀ ਜਿੰਨੇ ਮਾਰੀ ਆਪਣੇ ਬੰਨੇ ਤਾਂ ਜੀ, ਸਾਡੇ ਜ਼ਿਲ੍ਹੇ ਬਠਿੰਡੇ 'ਚ ਤਾਂ ਬਿਲਕੁਲ ਬਹੁਤ ਘੱਟ ਬੰਦੇ ਮਾਰੇ ਆ। ਮਜੀਠੇ ਅਸੀਂ ਜੀ ਬਾਦਲ ਸਾਹਿਬ ਦੀ ਰੈਲੀ ਤੇ ਗਏ ਜੀ, ਉੱਥੇ ਸਾਨੂੰ ਕਹਿੰਦੇ ਚਲੋ ਤੁਹਾਨੂੰ ਗਲੀਆਂ 'ਚ ਫੇਰ ਗਏ, ਇੱਕ ਨੌਜਵਾਨ ਦਿਖਾ ਦਿਓ ਜੀ। ਇੰਨਾ ਘਾਣ ਕੀਤਾ ਸਿੱਖੀ ਦਾ ਜੀ, ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਜੀ। 22 ਸਾਲ ਦੀ ਉਮਰ ਸੀ ਜੀ ਕੇਵਲ ਸਿੰਘ ਦੀ ਜੀ। ਇਹ ਥਰਮਲ ਥਾਣੇ ਦੀ ਕਾਰਵਾਈ ਹੈ ਜੀ। ਗਿੱਲ ਪੱਟੀ ਕਿਸੇ ਸੁੰਨੀ ਮੋਟਰ ਤੇ ਉੱਥੇ ਪੁਲਿਸ ਮੁਕਾਬਲਾ ਬਣਾਇਆ ਜੀ। ਅਸੀਂ ਜਗ੍ਹਾ ਦੇਖ ਕੇ ਆਏ ਹਾਂ ਜੀ, ਪਰ ਕੋਈ ਉਹਨਾਂ ਨੇ ਸਾਨੂੰ ਲੀੜਾ ਕੱਪੜਾ ਕੁਝ ਵੀ ਨਹੀਂ ਦਿਖਾਇਆ ਜੀ। ਅਸੀਂ ਜੱਜ ਦੇ ਵੀ ਐਪਲੀਕੇਸ਼ਨ ਦਿੱਤਾ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਉਹ ਜੱਜ ਸਾਹਿਬ ਕਹਿੰਦੇ ਭਾਈ ਚੁੱਪ ਕਰਕੇ ਬਾਖਰੂ ਬਾਖਰੂ ਕਰ ਲਓ, ਅੱਤਵਾਦ ਦਾ ਟਾਈਮ ਹੈ, ਸਾਨੂੰ ਵੀ ਨਹੀਂ ਕੋਈ ਪੁੱਛਦਾ। ਨਾ ਜੀ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ ਜੀ। ਮੈਂ ਤਾਂ ਆਪਣਾ ਅੰਮ੍ਰਿਤਸਰ ਵੀ ਐਪਲੀਕੇਸ਼ਨਾਂ ਦਿੱਤੀਆਂ ਵੀ ਸਾਡੀ ਬਣਦੀ ਸਹਾਇਤਾ ਤਾਂ ਸਾਨੂੰ ਦੇ ਦਿਓ, ਪਰ ਸਾਡੀ ਕਿਸੇ ਪ੍ਰਧਾਨ ਨੇ ਗੱਲ ਨਹੀਂ ਸੁਣੀ ਜੀ। ਪਰਿਵਾਰ ਦੇ ਹਾਲਤ ਤਾਂ ਜੀ ਫਿਰ ਉਹਨਾਂ ਦੀ ਮਾਂ ਢਿੱਲੀ ਮੱਠੀ ਰਹਿਣ ਲੱਗ ਗਈ ਜੀ, ਤੇ ਉਹ ਬਸ ਉਸੇ ਦੇ ਹੀ ਬਰਾ ਕਰੀ ਗਈ ਜੀ, ਛੇਕੜ ਆਪਣਾ ਸਰੀਰ ਛੱਡ ਗਈ ਜੀ। ਪਿੰਡ ਸਾਡਾ ਰਿਕਾਰਡ ਹੈ ਜੀ, ਅਸੀਂ ਤਾਂ ਇੱਕ ਸੱਚ ਬੋਲਣ ਵਾਲੇ ਬੰਦੇ ਹਾਂ ਜੀ। ਹਾਂਜੀ। ਨਾ ਜੀ, ਹੁਣ ਤਾਂ ਇਹ khalsa aid ਦੇ ਰਹੀ ਹੈ ਜੀ, ਹੋਰ ਮੈਨੂੰ ਕਿਸੇ ਕੋਈ ਪੈਸਾ ਨਹੀਂ ਆਉਂਦਾ ਜੀ। ਪਹਿਲਾਂ ਤਾਂ 3000 ਸੀ ਜੀ, ਉਦੋਂ ਬਾਅਦ ਫਿਰ 4500 ਕੀਤਾ ਜੀ। ਨਾ ਸਰਦੀਆਂ 'ਚ ਤਾਂ ਸਾਨੂੰ ਕਈ ਵਾਰ khalsa aid ਹੀ ਕੰਬਲ ਕੁੰਬਲ ਦੇ ਜਾਂਦੇ ਆ ਜੀ।